ਵਾਰਡ ਨੰਬਰ 1 ਦੇ ਸਾਡੇ ਕੌਂਸਲਰ ਪ੍ਰਭ ਉੱਪਲ ਤੇ ਸਾਡੇ ਮੇਅਰ ਸਤਿੰਦਰ ਸਿੰਘ ਮੋਤੀ ਭਾਟੀਆ ਜੀ, ਸਾਡੇ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਜੀ, ਇਹਨਾਂ ਵੱਲੋਂ ਤੇ ਮੇਰੇ ਸਾਰੇ ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੇ ਵੱਲੋਂ ਇੱਕ ਜਿਹੜਾ ਉਪਰਾਲਾ ਕੀਤਾ ਗਿਆ ਕਿ ਮੇਰੀ ਇਸ ਹਲਕੇ ਦੀ ਵਾਰਡ ਨੰਬਰ 1 ਦੇ ਵਿੱਚ ਜਿਹੜੀ ਮੇਨ ਰੋਡ ਹੈ, ਜਿਹੜੀ ਸੜਕ ਮੇਨ 1 ਨੰਬਰ ਜਿਹੜੀ ਸੜਕ ਹੈ, ਉਹ ਅੱਜ ਉਦਘਾਟਨ ਕਰਨ ਵਾਸਤੇ ਪਹੁੰਚੇ ਹਾਂ। ਸੋ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਸ ਸੜਕ ਦੀ ਹਾਲਤ ਖਰਾਬ ਸੀ, ਤੋ ਇਹ ਤਕਰੀਬਨ 1-1.5 ਕਿਲੋਮੀਟਰ ਦਾ ਟੋਟਾ ਜਿਹੜਾ ਹੈ, ਇਹ ਅੱਜ ਨਵਾਂ ਬਣਾਉਣ ਲੱਗੇ ਆ। ਇਸ ਰੋਡ ਸਿੱਧੀ ਜਾ ਕੇ ਹੋਲੀ ਸਿਟੀ ਕਲੋਨੀ 'ਚ ਨਿਕਲਦੀ ਹੈ। ਸੋ ਇਹ ਰੋਡ ਨੂੰ ਜਿਹੜਾ ਅੱਜ ਨਵਿਆਉਣ ਦਾ ਕੰਮ ਸ਼ੁਰੂ ਕੀਤਾ ਤੇ ਇਹਦੇ ਵਾਸਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਇੱਕ ਇਹ ਕਿਹੜੀ ਵਾਰਡ 'ਚ ਜਿਹੜਾ ਕੰਮ ਹੋ ਰਿਹਾ?
ਵਾਰਡ ਨੰਬਰ 1 ਦੇ ਵਿੱਚ ਜਿਹੜਾ ਕੰਮ ਹੋ ਰਿਹਾ। ਸੋ ਇਹਦੇ ਨਾਲ ਨਾਲ ਹੋਰ ਵੀ ਜਿਹੜੀਆਂ ਛੋਟੀਆਂ ਲਿੰਕ ਸੜਕਾਂ, ਉਹ ਵੀ ਇਸ ਐਸਟੀਮੇਟ ਦੇ ਵਿੱਚ ਹੈਗੀਆਂ, ਉਹ ਵੀ ਜਲਦ ਤੋਂ ਜਲਦ ਬਣਾਵਾਂਗੇ। ਬਾਕੀ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਜਿਹੜੇ ਵੀ ਕੰਮ ਹੋਣ ਵਾਲੇ, ਉਹ ਅਸੀਂ ਸਾਰੇ ਜੰਗੀ ਪੱਧਰ ਤੇ ਕਰਵਾ ਕੇ ਦੇਵਾਂਗੇ। ਬਾਕੀ ਜਿਹੜੀ ਬਿਜਲੀ ਦੀ ਸਮੱਸਿਆ ਪਿਛਲੇ ਦਿਨਾਂ ਚ ਆਈ, ਉਹਦੇ ਵਾਸਤੇ ਦੋ ਨਵੇਂ ਟਰਾਂਸਫਾਰਮਰ ਇਸ ਵਾਰਡ ਨੂੰ ਦੇ ਦਿੱਤੇ ਗਏ ਆ ਤੇ ਇਹਦੇ ਨਾਲ ਜਿਹੜੇ ਬਿਜਲੀ ਦੇ ਵਿੱਚ ਵਿਘਨ ਪੈ ਰਹੇ ਸੀ, ਉਹ ਵੀ ਠੀਕ ਹੋ ਚੁੱਕੇ ਆ। ਸੋ ਹੋਰ ਵੀ ਛੋਟੀਆਂ ਮੋਟੀਆਂ ਗੱਲਾਂ ਜਿਹੜੀਆਂ ਜਿਹੜੇ ਕੌਂਸਲਰ ਸਾਹਿਬਾਨ ਸਾਡੇ ਲਿਆਉਂਦੇ ਆ, ਧਿਆਨ ਦੇ ਵਿੱਚ ਲਿਆਉਂਦੇ, ਉਹ ਪਹਿਲ ਦੇ ਆਧਾਰ ਤੇ ਜਿਹੜੀਆਂ ਉਹ ਸਾਰੀਆਂ ਦੀਆਂ ਸਾਰੀਆਂ ਨੇ ਮੁਸ਼ਕਲਾਂ ਉਹ ਹੱਲ ਕੀਤੀਆਂ ਜਾਣ।
ਸੜਕ ਦੀ ਗੱਲ ਕਰੀਏ ਤੇ ਕਾਫੀ ਸਮੇਂ ਤੋਂ ਸੜਕ ਨਹੀਂ ਬਣੀ ਹੈ ਉਹਦੀ।
ਵੇਖੋ ਜੀ, ਇਹ ਸੜਕ ਸਿੱਧੀ ਜਿਹੜੀ ਐਮਪੀ ਸਾਹਿਬ ਦੇ ਘਰ ਨੂੰ ਜਾਂਦੀ ਹੈ, ਪਰ ਉਹਨਾਂ ਵੀ ਕੋਈ ਉਪਰਾਲਾ ਨਹੀਂ ਕੀਤਾ, ਕਿਉਂਕਿ ਐਮਪੀ ਸਾਹਿਬ ਦੇ ਘਰ ਦੇ ਅੱਗੋਂ ਦੀ ਨਿਕਲਦੀ ਸੜਕ ਆ, ਇਹ ਅਸੀਂ ਕਾਰਪੋਰੇਸ਼ਨ ਵੱਲੋਂ ਬਣਵਾ ਰਹੇ ਹਾਂ। ਸੋ ਅਸੀਂ ਇਹੀ ਕਹਾਂਗੇ ਕਿ ਚਲੋ ਸਾਡੇ ਹੋਰ ਵੀ ਵੋਟਰ ਸਪੋਰਟਰ ਜਿਹੜੇ ਰਹਿੰਦੇ ਆ, ਉਹਨਾਂ ਸੜਕ ਤੇ ਸਾਰਿਆਂ ਵਾਸਤੇ ਆ, ਕੋਈ ਵੀ ਲੰਘ ਸਕਦਾ, ਲੇਕਿਨ ਜਿਹੜੇ ਇੱਕ ਐਮਪੀ ਸਾਹਿਬ ਦੇ ਘਰ ਨੂੰ ਜਾਂਦੀ ਸੜਕ ਤੇ ਐਮਪੀ ਸਾਹਿਬ ਦਾ ਆਪਣਾ ਹੀ ਫਰਜ਼ ਬਣਦਾ ਸੀ ਬਣਾਉਣ ਦਾ ਆਪਣੇ ਫੰਡ ਦੇ ਵਿੱਚੋਂ, ਲੇਕਿਨ ਅਸੀਂ ਕਾਰਪੋਰੇਸ਼ਨ ਦੇ ਵਿੱਚੋਂ ਬਣਾ ਰਹੇ ਹਾਂ, ਜਿਹਦੇ ਕਰਕੇ ਜਿਹੜੇ ਆਮ ਲੋਕਾਂ ਦੀਆਂ ਮੁਸ਼ਕਲਾਂ ਨੂੰ ਅਸੀਂ ਧਿਆਨ ਵਿੱਚ ਲਿਆ ਕੇ ਬਣਾ ਰਹੇ ਹਾਂ ਸੜਕ। ਆਮ ਲੋਕਾਂ ਦੇ ਵਿੱਚ ਵੇਖੋ ਕਿੰਨੀ ਖੁਸ਼ੀ ਦੀ ਲਹਿਰ ਆ ਕਿ ਇੰਨੀ ਤਿੱਖੜ ਦੁਪਹਿਰ ਦੇ ਵਿੱਚ ਵੀ ਜਿਹੜੇ ਇਹ ਲੋਕ ਇਸ ਉਦਘਾਟਨ ਦੇ ਮੌਕੇ ਪਹੁੰਚੇ, ਇਹਨਾਂ ਵਿੱਚ ਬਹੁਤ ਖੁਸ਼ੀ ਦੀ ਜਿਹੜੀ ਆ ਲਹਿਰ ਪਸਰ ਰਹੀ ਹੈ।
ਪਰ ਇੱਕ ਵੱਡੀ ਸਮੱਸਿਆ ਨਾਲੇ ਦੀ ਸਮੱਸਿਆ ਜਿਹੜੀ ਹੈਗੀ ਜੀ, ਉਸ ਦੇ ਬਾਰੇ ਵੀ ਬਹੁਤ ਗੱਲਾਂ ਹੋਈਆਂ, ਇਲੈਕਸ਼ਨ 'ਚ ਵੀ ਬਹੁਤ ਦਾਅਵੇ ਕੀਤੇ ਗਏ, ਪਰ ਉਹ ਨਾਲੇ ਉਸੇ ਉਸੇ ਹੀ ਪਿਆ ਹੋਇਆ ਸੀ।
ਵੇਖੋ, ਇਹਦੇ ਨਾਲ ਅਸੀਂ ਕੀ ਕੀਤਾ ਕਿ ਅਸੀਂ ਜਿਹੜੀ ਆ ਆਪਣੀ ਕਾਰਪੋਰੇਸ਼ਨ ਦੇ ਅਧੀਨ ਇੱਕ ਟੈਂਡਰ ਲਵਾ ਕੇ, ਤਕਰੀਬਨ 75 80 ਲੱਖ ਦਾ ਟੈਂਡਰ ਲਵਾ ਕੇ ਉਹਦੇ 'ਚ ਅਸੀਂ ਇਹ ਨਾਲਾ ਸਾਫ਼ ਕਰਵਾ ਰਹੇ ਹਾਂ। ਜਿਹੜੀਆਂ ਵੀ ਜਿੰਨੀ ਵੀ ਗੰਦਗੀ ਆ, ਜਿੰਨੀ ਵੀ ਗਾਰ ਹੈ, ਸ਼ਹਿਰੋਂ ਬਾਹਰ ਸੁੱਟੀ ਜਾਊਗੀ ਤੇ ਇਹ ਨਾਲੇ ਦੇ ਜਿਹੜੀਆਂ ਇਹਨੂੰ ਇੱਕ ਢੱਕਣ ਦੀ ਪ੍ਰਕਿਰਿਆ ਜਿਹੜੀ ਹੈ, ਉਸੇ ਵੀ ਉਹਦੇ ਵਾਸਤੇ ਵੀ ਪ੍ਰੋਜੈਕਟ ਬਣਾ ਰਹੇ ਹਾਂ। ਸੋ ਜਲਦੀ ਲੋਕਾਂ ਨੂੰ ਜਿਹੜੇ ਇਸ ਨਾਲੇ ਤੋਂ ਨਿਜਾਤ ਦਿਵਾਵਾਂਗੇ, ਕਿਉਂਕਿ ਪਿਛਲੀਆਂ ਸਰਕਾਰਾਂ ਨੇ, ਕਿੰਨੀਆਂ ਸਰਕਾਰਾਂ ਲੰਘ ਗਈਆਂ, ਕਾਂਗਰਸ, ਅਕਾਲੀ, ਜੋ ਵੀ ਆਏ ਪੰਜਾਬ ਦੇ ਵਿੱਚ, ਕਿਸੇ ਨੇ ਵੀ ਇਸ ਨਾਲੇ ਵੱਲ ਜਿਹੜਾ ਉਹ ਧਿਆਨ ਨਹੀਂ ਦਿੱਤਾ, ਕਿਉਂਕਿ ਇਹ ਜਿਹੜਾ ਨਾਲਾ ਹੈ, ਇਹ ਜਿਹੜਾ ਗੰਦਾ ਨਾਲਾ, ਇਹ ਤਕਰੀਬਨ ਤਿੰਨਾਂ ਹਲਕਿਆਂ ਨੂੰ ਜਿਹੜਾ ਉਹ ਕਵਰ ਕਰਦਾ ਤੇ ਕਿਸੇ ਨੇ ਵੀ ਅਜੇ ਤੱਕ ਇਹਨੂੰ ਸਾਫ਼ ਕਰਾਉਣ ਦੀ, ਇਹਨੂੰ ਜਾਂ ਕਵਰ ਕਰਨ ਦੀ ਹਿੰਮਤ ਨਹੀਂ ਕੀਤੀ। ਸੋ ਸਾਡੀ ਸਰਕਾਰ ਜਿਹੜੀ ਇਹਨੇ ਪ੍ਰੋਜੈਕਟ ਬਣਾ ਕੇ ਦਿੱਤਾ ਹੈ, ਆਉਣ ਵਾਲੇ ਦਿਨਾਂ ਵਿੱਚ ਇਹ ਪ੍ਰੋਜੈਕਟ ਪਾਸ ਕਰਕੇ ਤੇ ਇਹ ਨਾਲੇ ਨੂੰ ਵੀ ਸਫਾਈ ਕਰਾ ਕੇ ਉੱਪਰੋਂ ਇਹਨੂੰ ਕਵਰ ਕਰ ਦਿਆਂਗੇ।
ਕਾਂਗਰਸ ਦਾ ਦਾਅਵਾ ਕੀਤਾ ਜਾ ਰਿਹਾ ਕਿ ਸਾਡੇ ਵੱਲੋਂ ਸੜਕ ਜਿਹੜੀ ਬਣਾਈ ਜਾ ਰਹੀ ਹੈ।
ਵੇਖੋ ਜੀ, ਦਾਅਵੇ ਤੋਂ ਪਹਿਲਾਂ 35 40 ਸਾਲਾਂ ਤੋਂ ਕਰ ਰਹੇ, ਕਰੀ ਜਾਣ ਦਿਓ, ਆਪਾਂ ਉਹਨਾਂ ਦਾਅਵੇ ਨੂੰ ਕੀ ਕਰਨਾ। ਹਕੀਕਤ ਜ਼ਮੀਨ ਤੇ ਵੇਖੋ ਕੌਣ ਖੜਾ। ਆਮ ਆਦਮੀ ਪਾਰਟੀ ਦੇ ਲੀਡਰ ਖੜੇ ਆ, ਆਮ ਆਦਮੀ ਪਾਰਟੀ ਦੇ ਮੇਅਰ ਖੜੇ ਆ, ਆਮ ਆਦਮੀ ਪਾਰਟੀ ਸੰਧੀਆਂ ਡਿਪਟੀ ਮੇਅਰ ਖੜੇ, ਕੌਂਸਲਰ ਆਮ ਆਦਮੀ ਦੇ ਖੜੇ ਆ। ਕਹਿਣ ਦੀ ਕਿਹੜੀ ਗੱਲ ਆ, ਕਹਿਣ ਨੂੰ ਤਾਂ ਆਪਾਂ ਵੀ ਕਹਿ ਦਾਂਗੇ ਅਸੀਂ ਵੀ ਚੰਨ ਤੋਂ ਤਾਰੇ ਤੋੜ ਲਿਆਵਾਂਗੇ।
ਨਹੀਂ ਨਹੀਂ, ਪਰ
ਠੀਕ ਹੈ, ਟੁੱਟਦੇ ਨਹੀਂ ਹੁੰਦੇ।
ਕਹਿੰਦੇ ਪਾਸ ਅਸੀਂ ਕਰਾਈ ਹੈ।
ਉਹ ਪਾਸ ਵੇਖੋ, ਜਿਹਨੇ ਕਰਾਈ ਉਹੀ ਉਦਘਾਟਨ ਕਰੂਗਾ। ਜੇ ਪਾਸ ਕਿਸੇ ਨੇ ਕਰਾਈ ਤੇ ਮੇਰੀ ਕੋਈ ਜ਼ਰੂਰਤ ਹੈ ਕਿ ਮੈਂ ਉੱਥੇ ਉਦਘਾਟਨ ਕਰਦਾ? ਜਿਹੜਾ ਪਾਸ ਕਰੂਗਾ ਉਹੀ ਉਦਘਾਟਨ ਕਰੂਗਾ। ਸੋ ਆਮ ਆਦਮੀ ਪਾਰਟੀ ਦੇ ਫੰਡਾਂ ਨਾਲ ਸੜਕ
ਇਹ ਨਾ ਹੋਵੇ ਕੱਲ੍ਹ ਨੂੰ ਸਾਨੂੰ ਸੱਦ ਲੈਣ ਉਦਘਾਟਨ ਕਰਨ ਵਾਸਤੇ, ਕਾਂਗਰਸ ਵਾਲੇ ਉਦਘਾਟਨ ਕਰਦੇ ਹੋਣ।
ਵੇਖੋ ਜੀ, ਸਭ ਤੋਂ ਪਹਿਲਾਂ ਤੇ ਤੁਸੀਂ ਆਪ ਦੇਖੋ ਕਿ ਉਹਨਾਂ ਦੇ ਆਉਂਦਿਆਂ ਆਉਂਦਿਆਂ ਸੜਕ ਬਣ ਵੀ ਜਾਣੀ ਆ। ਉਹ ਪਤਾ ਨਹੀਂ ਕਿੱਦਣ ਆਉਣਾ, ਮਹੀਨੇ ਬਾਅਦ ਆਉਣਾ ਕਿ 15 ਦਿਨਾਂ ਬਾਅਦ ਆਉਣਾ ਕਿ 5 ਸਾਲ ਬਾਅਦ, ਤੇ ਅੱਗੇ ਮਸਾਂ ਆਏ ਆ ਤੇ ਹੁਣ ਐਡੀ ਛੇਤੀ ਆ ਕੇ ਕੀ ਕਰ ਲੈਣਗੇ? ਸੋ ਤੁਸੀਂ ਗਰਾਊਂਡ ਲੈਵਲ ਤੇ ਦੇਖੋ ਵੀ ਕਿਹੜਾ ਬੰਦਾ ਕੰਮ ਕਰਾ।
ਨੂੰ ਸਭ ਤੋਂ ਪਹਿਲਾਂ ਮੈਂ ਵਧਾਈ ਦਊਂਗੀ, ਜਿਨ੍ਹਾਂ ਸਾਰਿਆਂ ਦੇ ਯਤਨਾਂ ਸਦਕਾ ਵੀ ਤੇ ਅੱਜ MLA West ਸਰਦਾਰ ਜਸਬੀਰ ਸਿੰਘ ਜੀ ਦੀ ਰਹਿਨੁਮਾਈ ਦੇ ਵਿੱਚ ਅਸੀਂ ਇੱਥੇ ਉਦਘਾਟਨ ਕੀਤਾ। ਸਾਰੇ ਕਾਉਂਸਲਰ ਸਾਥੀ, ਇਸ ਵਾਰਡ ਦੇ ਕਾਉਂਸਲਰ ਪ੍ਰਭ ਉੱਪਲ ਜੀ ਔਰ ਅਮਰਜੀਤ ਜੀ, ਮੇਅਰ ਜਤਿੰਦਰ ਮੋਤੀ ਭਾਟੀਆ ਜੀ ਤੇ ਸਾਰੀ ਹੀ ਟੀਮ ਅੱਜ ਇੱਥੇ ਉਦਘਾਟਨ ਕਰਨ ਪਹੁੰਚੀ ਆ। ਤੇ ਮੈਨੂੰ ਯਕੀਨ ਆ ਕਿ ਜਿਸ ਤਰ੍ਹਾਂ ਸਾਰੀ ਹੀ ਟੀਮ ਇਕਜੁੱਟ ਹੋ ਕੇ ਸੜਕਾਂ ਤੇ ਉਤਰੀ ਆ ਤੇ ਅੱਜ ਇਸ ਸੜਕ ਦਾ ਉਦਘਾਟਨ ਕੀਤਾ। ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸੂੰਗੀ ਕਿ ਸਿਰਫ ਇਸ ਸੜਕ ਦੇ ਉਦਘਾਟਨ ਤੱਕ ਨਹੀਂ ਸੀਮਿਤ। ਤੁਸੀਂ ਰਣਜੀਤ ਐਵਨਿਊ ਵੱਲ ਵੇਖੋ, ਸੜਕਾਂ ਬਣ ਰਹੀਆਂ, ਮਜੀਠਾ ਰੋਡ ਸਾਈਡ ਤੁਸੀਂ ਦੇਖੋ, ਹਰ ਜਗ੍ਹਾ ਤੇ ਬਹੁਤ ਜ਼ੋਰ ਸ਼ੋਰ ਦੇ ਨਾਲ ਬਰਸਾਤ ਦੇ ਆਉਣ ਤੋਂ ਪਹਿਲੋਂ ਪਹਿਲੋਂ ਇਹ ਲੁੱਕ ਦੇ ਕੰਮਾਂ ਦਾ ਉਦਘਾਟਨ ਕਰਕੇ ਕੰਮ ਬਿਲਕੁਲ ਨਿਰੰਤਰ ਕੀਤੇ ਜਾ ਰਹੇ ਨੇ।
ਧੰਨਵਾਦ ਹੈ MLA ਸਾਹਿਬ ਦਾ, ਡਾਕਟਰ ਜਸਬੀਰ ਸਿੰਘ ਸੰਧੂ ਜੀ, ਸਾਡੇ ਮੇਅਰ ਸਾਹਿਬ ਸਰਦਾਰ ਜਤਿੰਦਰ ਸਿੰਘ ਮੋਤੀ ਭਾਟੀਆ ਜੀ, ਸਾਡੀ ਵੱਡੀ ਭੈਣ, ਸਾਡੇ ਡਿਪਟੀ ਮੇਅਰ ਜਿਹੜੇ ਪ੍ਰਿਯੰਕਾ ਜੀ, ਇਹਨਾਂ ਨੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹਨਾਂ ਦੇ ਅਗਾੜੀ ਮੈਂ ਇੱਕ ਰਿਕੁਐਸਟ ਰੱਖੀ ਸੀ। ਇਹ ਰੋਡ ਦੀ ਕਾਫੀ ਦੇਰ ਤੋਂ ਦਿੱਕਤ ਪਰੇਸ਼ਾਨੀ ਆ ਰਹੀ ਸੀ। ਔਰ ਖੈਰ ਇਸ ਰੋਡ ਦੀ ਤੇ ਸਾਨੂੰ ਆਉਣੀ ਨਹੀਂ ਸੀ ਚਾਹੀਦੀ, ਕਿਉਂਕਿ ਸਾਡੇ ਇੱਕ ਸੈਂਟਰ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੀ ਇਹ ਸੜਕ ਆ, ਤੇ ਇਹ ਕੋਈ ਨਾਰਮਲ ਜਿਹੀ ਗੱਲ ਸੀ ਉਹਨਾਂ ਦੇ ਲਈ, ਪਰ ਚਲੋ ਉਹਨਾਂ ਨੂੰ ਇਹ ਵੀ ਵੱਡੀ ਲੱਗੀ। ਪਰ ਸਾਡੀ ਟੀਮ ਨੇ, ਸਾਡੀ ਆਮ ਆਦਮੀ ਪਾਰਟੀ ਦੇ ਜਦੋਂ ਵੀ ਅਸੀਂ ਹੋਂਦ 'ਚ ਆਏ ਹਾਂ, ਸਰਕਾਰ ਬਣੀ ਆ 2022 ਦੀ, ਉਦੋਂ ਦਾ ਅਸੀਂ ਆਪਣੇ ਇਲਾਕੇ ਦਾ ਮੈਂ ਕਾਫੀ ਵਿਕਾਸ ਕਰਾ ਚੁੱਕਾ ਹਾਂ MLA ਸਾਹਿਬ ਦੀ ਦੇਖ ਦੇ ਵਿੱਚ। ਤੋ ਹੁਣ ਜਿਹੜੇ ਰਹਿੰਦੇ ਬਾਕੀ ਕੰਮ, ਉਹ ਵੀ ਅਸੀਂ ਜਲਦੀ ਪੂਰੇ ਕਰਨ ਜਾ ਰਹੇ ਹਾਂ। ਉਹਨਾਂ ਦੇ ਵੀ ਕੁਝ ਟੈਂਡਰ ਬਾਕੀ ਜਿਹੜੇ ਲੱਗੇ ਨੇ, ਕੁਝ ਜਿਹੜੀਆਂ ਫਾਰਮੈਲਿਟੀਜ਼ ਰਹਿੰਦੀਆਂ ਨੇ, ਉਹ ਕਰਕੇ ਤਾਂ ਅਸੀਂ ਜਲਦੀ ਜਿਹੜੇ ਬਾਕੀ ਰਹਿੰਦੇ ਕੰਮ ਜਿਹੜੇ ਉਹ ਕੀਤੇ ਜਾਣਗੇ।
ਲੋਕਾਂ ਦੀ ਕਿਹੜੀ ਸਮੱਸਿਆ ਸੀ ਮੇਨ ਜਿਹੜੀ ਤੁਸੀਂ ਆਪਣੇ ਇਲਾਕੇ ਵਿੱਚ ਪਹਿਲ ਦੇ ਆਧਾਰ ਤੇ?
ਲੋਕਾਂ ਦੀਆਂ ਸਮੱਸਿਆ ਹੀ ਸਮੱਸਿਆ ਸੀ ਸਾਡੇ ਤੋਂ ਪਹਿਲਾਂ। ਲੋਕਾਂ ਦੀ ਕਦੀ ਬਿਜਲੀ ਦੀ ਸਮੱਸਿਆ ਸੀ, ਟਰਾਂਸਫਾਰਮਰਾਂ ਦੀ ਸੀ, ਗਲੀਆਂ ਦੀ ਸੀ। ਸਾਨੂੰ ਗਲੀਆਂ ਨਾਲੀਆਂ 'ਚ ਉਲਝਾ ਕੇ ਰੱਖਿਆ ਵਾ। ਸੋ ਅਸੀਂ ਉਹਨਾਂ ਉਲਝਣਾਂ ਦੇ ਵਿੱਚੋਂ ਨਿਕਲ ਰਹੇ ਹਾਂ, ਕਾਫੀ ਨਿਕਲ ਚੁੱਕੇ ਹੋਏ ਹਾਂ। ਤੇ ਬਾਕੀ ਬਾਬੇ ਦੀ ਕਿਰਪਾ, ਇਹ ਸਾਡੇ ਛੇਵੀਂ ਪਾਤਸ਼ਾਹੀ ਦਾ ਇਤਿਹਾਸਿਕ ਗੁਰਦੁਆਰਾ ਸਾਡੇ ਇੱਕ, ਉਹਦੀ ਸਾਡੇ ਤੇ ਬਹੁਤ ਮਿਹਰ ਆ ਬਾਬਾ ਜੀ ਦੀ।
ਨਾਲੇ ਦੀ ਵੀ ਆ।
ਨਾਲੇ ਦੀ ਵੇਖੋ, ਦੱਸ ਹੀ ਦਿੱਤਾ, MLA ਸਾਹਿਬ ਨੇ ਵੀ ਦੱਸਿਆ ਵਾ ਤੇ ਮੇਅਰ ਸਾਹਿਬ ਨੇ ਵੀ ਦੱਸਿਆ ਵਾ ਵੀ ਇਹਦਾ ਜਿਹੜਾ ਟੈਂਡਰ ਲੱਗਾ ਸੀ, ਇਹਦੀ ਸਫਾਈ ਦਾ ਕੰਮ ਚੱਲ ਵੀ ਰਿਹਾ ਵਾ ਤੇ ਜਲਦੀ ਵੀ ਇਹ ਵੀ ਕੰਪਲੀਟ ਕੀਤਾ ਜਾਵੇਗਾ। ਤੇ ਜੇ ਮੰਨ ਲਓ ਇਹਦੇ ਮੁੱਦੇ ਜਿਹੜੇ ਕਾਫੀ ਚਿਰਾਂ ਦੇ ਉੱਡ ਰਹੇ ਸੀ, ਉਹ ਵੀ ਜਿਹੜੇ ਨੇ ਸ਼ਾਂਤ ਕੀਤੇ ਜਾਣਗੇ ਇਹਨੂੰ ਮੁਕੰਮਲ ਕਰਕੇ।
ਠੀਕ ਹੈ ਜੀ।
MLA ਸਾਹਿਬ ਨੇ ਸਾਡੇ ਦੱਸਿਆ ਕਿ ਵਾਰਡ ਨੰਬਰ 1 ਦੀ ਜਿਹੜੀ ਇਹ ਮੇਨ ਜਿਹੜੀ ਰੋਡ ਹੈ, ਤਕਰੀਬਨ 1.25 ਕਿਲੋਮੀਟਰ ਲੰਬੀ ਰੋਡ ਹੈ ਔਰ ਪਿਛਲੇ ਕਾਫੀ ਸਮੇਂ ਤੋਂ MLA ਸਾਹਿਬ ਕੋਲ, ਕੌਂਸਲ ਸਾਹਿਬ ਕੋਲ ਜਿਹੜੀ ਇਹ ਕੰਪਲੇਂਟ ਆ ਰਹੀ ਸੀ ਕਿ ਇਹ ਸੜਕ ਜਿਹੜੀ ਹੈ ਬਣਵਾਉਣੀ ਚਾਹੀਦੀ ਹੈ। ਸੋ ਅਸੀਂ ਡਿਸਕਸ ਕਰਕੇ ਜਿਹੜਾ ਇਮੀਡੀਏਟ ਜਿਹੜੀ ਬਰਸਾਤਾਂ ਤੋਂ ਪਹਿਲਾਂ ਜਿਹੜੀ ਹੈਗੀ ਹੈ ਸੜਕ ਨੂੰ ਬਣਵਾਉਣ ਦਾ, ਸਾਡੇ ਕੋਲ ਐਨਕੈਪ ਦੇ ਵਿੱਚ ਫੰਡ ਸੀਗੇ, ਉਹਦੇ ਵਿੱਚੋਂ ਜਿਹੜਾ ਅਸੀਂ ਬਣਵਾਉਣ ਦਾ ਉਪਰਾਲਾ ਕਰ ਦਿੱਤਾ ਹੈ ਇਮੀਡੀਏਟਲੀ, ਕਿਉਂਕਿ ਇਹ ਬਹੁਤ ਦੇਰ ਤੋਂ ਇਹ ਜਿਹੜੀ ਪ੍ਰੋਬਲਮ ਆ ਰਹੀ ਸੀਗੀ। ਸੋ not only ਇਹ, ਜਿਹੜੀ ਜਿਹੜੀ ਡਿਵੈਲਪਮੈਂਟ ਦੀ ਜਿੱਥੇ ਜਿੱਥੇ ਵੀ ਜ਼ਰੂਰਤ ਹੈਗੀ ਹੈ, ਉਹ ਸਾਡੇ MLA ਸਾਹਿਬ ਵੀ ਇਸ ਗੱਲੋਂ ਤਗੜੇ ਨੇ, ਸਾਡੇ ਕਾਉਂਸਲਰ ਵੀ ਜਿਹੜੇ ਸਾਥੀ ਹੈ, ਸਾਡੀ ਭੈਣ ਸੀਨੀਅਰ ਡਿਪਟੀ ਮੇਅਰ ਵੀ ਖੜੇ ਇੱਥੇ। ਸੋ ਸਾਡੀ ਸਾਰੀ ਟੀਮ ਦਾ ਇੱਕੋ ਹੀ ਹੈ ਕਿ ਅਸੀਂ ਸ਼ਹਿਰ ਅੰਮ੍ਰਿਤਸਰ ਦਾ ਵਿਕਾਸ ਕਰਨਾ ਹੈ ਔਰ ਹਰ ਪੱਖੋਂ ਕਰਨਾ ਹੈ ਔਰ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਨਾ। ਇਕੱਲੇ ਅਸੀਂ ਮਹੂਰਤ ਨਹੀਂ ਕਰਨੇ, ਅਸੀਂ ਜਿੰਨੀ ਦੇਰ ਤੱਕ ਕੋਈ ਇੰਪਲੀਮੈਂਟ ਗੱਲ ਨਹੀਂ ਕਰ ਲੈਂਦੇ, ਓਨੀ ਦੇਰ ਮਹੂਰਤ ਨਹੀਂ ਕਰਦੇ। ਸੋ ਅੱਜ ਜਿਹੜਾ ਇਹ 1.25 ਕਿਲੋਮੀਟਰ ਜਿਹੜੀ ਇਹ ਲੰਬੀ ਸੜਕ ਜਿਹੜੀ ਹੈ, ਇਹ ਗੁਮਟਾਲਾ ਚੌਂਕ ਤੋਂ ਲੈ ਕੇ ਤੇ ਇਹ ਹੋਲੀ ਸਿਟੀ ਦੀ ਐਂਟਰੈਂਸ ਤੱਕ ਜਾਣੀ ਹੈ। ਸੋ ਇਹ ਅੱਜ ਕੰਮ ਕਰਵਾ ਰਹੇ ਹਾਂ ਔਰ ਇਹਦੇ ਨਾਲ ਜਿਹੜੇ ਕੋਈ ਅੰਦਰ ਦੇ ਵੀ ਹੋਰ ਵੀ ਛੋਟੇ-ਮੋਟੇ ਕੰਮ ਹੋਣਗੇ, ਉਹ ਵੀ ਜਿਹੜੇ ਨਾਲ ਹੀ ਹੋ ਜਾਣਗੇ ਜੀ। ਸੋ ਕਿਸੇ ਵੀ ਕਿਸਮ ਦੀ ਵਿਕਾਸ ਵੱਲੋਂ ਕੋਈ ਕਮੀ ਰਹਿਣ ਨਹੀਂ ਦਿੱਤੀ ਜਾਏਗੀ ਸ਼ਹਿਰ ਦੇ ਵਿੱਚ।
ਸਰ, ਵਾਰਡ ਨੰਬਰ 85 ਦੇ ਵਿੱਚ ਲੋਕ ਟਾਇਲ ਲੱਗ ਰਹੇ, ਕਦੇ ਲੱਗ ਜਾਂਦੇ, ਕਦੇ ਹਟ ਜਾਂਦੇ, ਉਹਦਾ ਕੀ ਰੀਜ਼ਨ ਹੈ?
ਕੀ ਲੱਗ ਰਿਹਾ ਜੀ?
ਲੋਕ ਟਾਇਲ ਜਿਹੜੀ।
ਨਹੀਂ, 85 ਨੰਬਰ ਵਾਰਡ ਦੇ ਵਿੱਚ ਵੀ ਜਿਹੜੇ ਹੈਗੇ ਨੇ, ਅਸੀਂ ਉਹ ਜਿਹੜੀ ਹੈਗੀ ਹੈ 85 ਨੰਬਰ ਸਰਵਿਸ ਸਿਟੀ ਦਾ ਵੀ ਕੰਮ ਕਰਵਾਉਣ ਜਾ ਰਹੇ ਹਾਂ। ਮੇਰਾ ਖਿਆਲ ਨੈਕਸਟ ਵੀਕ ਅਸੀਂ ਸ਼ੁਰੂ ਕਰਵਾ ਦਿਆਂਗੇ। ਉਦਘਾਟਨ ਜਿਹੜੇ ਨੇ ਅਸੀਂ ਉਹ ਕਰ ਰਹੇ ਨੇ ਸਾਰੀਆਂ ਜਗ੍ਹਾ ਤੇ, ਜਿਹੜੇ ਹੈਗੇ ਨੇ ਕੰਮ ਸਾਡੇ ਸ਼ੁਰੂ ਹੋ ਗਏ ਨੇ ਔਰ ਕਿਤੇ ਵੀ ਕੋਈ ਵੀ ਦਿੱਕਤ ਨਹੀਂ। ਜੋ ਕਰਾਂਗੇ ਪਰਮਾਨੈਂਟ ਹੀ ਕੰਮ ਕਰਾਂਗੇ, ਕੋਈ ਕੱਚਾ ਕੰਮ ਨਹੀਂ ਕਰਾਂਗੇ।
ਕੁਆਲਿਟੀ ਕੰਟਰੋਲ ਦਾ ਚੈੱਕ ਰੱਖਿਆ ਜਾਏਗਾ ਜੀ?
ਬਿਲਕੁਲ ਬਿਲਕੁਲ, ਤੁਹਾਡੇ ਸਾਹਮਣੇ ਆ, ਵੇਖੋ ਜਿਹੜੀ ਪੈਣ ਡਈ ਹੈ। 2 ਦਿਨ ਪਹਿਲਾਂ ਤੋਂ ਇੱਥੇ ਜਿਹੜੇ ਟੋਏ ਟਾਏ ਸੀ ਸਾਰੇ ਰਿਪੇਅਰ ਕਰਕੇ ਉਸ ਤੋਂ ਬਾਅਦ ਜਿਹੜਾ ਅੱਜ ਕੰਮ ਸ਼ੁਰੂ ਹੋ ਰਿਹਾ।